ਸਤਿਕਾਰ ਸਹਿਤ ਸਤਿ ਸ਼੍ਰੀ ਅਕਾਲ। ਕਿੱਕਰ ਗਾਵੇ ਬੋਹੜ ਗਾਵੇ ਗਾਵੇ ਹਰਿਆ ਤੂਤ, ਖੜ੍ਹ ਕੇ ਸੁਣ ਰਾਹੀਆ ਤੇਰੀ ਰੂਹ ਹੋ ਜਾਊਗੀ ਸੂਤ। ਪੰਜਾਬ ਦੇ ਲੋਕ ਗੀਤ ਰੂਹ ਦੀ ਖੁਰਾਕ ਆ ਤੇ ਇਹਨਾਂ ਲੋਕ ਗੀਤਾਂ ਨੂੰ ਮਾਣਨ ਵਾਲਿਆਂ ਲਈ ਇਹ ਜਦੋਂ ਕਿਤੇ ਸੁਣਦੇ ਆ, ਕੰਨਾਂ 'ਚ ਪੈਂਦੇ ਆ, ਤਾਂ ਉਹਨਾਂ ਦੇ ਕੰਨਾਂ 'ਚ ਰਸ ਘੋਲਿਆ ਜਾਂਦਾ। ਅੱਜ ਮੇਰੇ ਮਨ ਵਿੱਚ ਖਿਆਲ ਆਇਆ ਕਿ ਅਸੀਂ randhawa paramjit channel ਤੇ ਲੋਕ ਗੀਤ ਗਾ ਕੇ ਮੈਂ ਤੇ ਮੈਡਮ ਪਰਮਜੀਤ ਕੌਰ ਭੇਜਦੇ ਹਾਂ, ਪਰ ਮੈਨੂੰ ਲੱਗਿਆ ਕਿ ਜਿਹੜਾ ਇਹਨਾਂ ਦੇ ਕੋਲ ਖਜ਼ਾਨਾ ਯਾਦਾਂ ਦਾ, ਉਹ ਵੀ ਅਸੀਂ ਫਰੋਲੀਏ ਤੇ ਉਹਦੇ ਵਿੱਚ ਬੜਾ ਕੁਛ ਕੀਮਤੀ ਸਾਨੂੰ ਸਾਡੇ ਹੱਥ ਲੱਗੇਗਾ ਤੇ ਉਹ ਨੌਜਵਾਨਾਂ ਦੇ ਕੰਮ ਵੀ ਆਏਗਾ ਤੇ ਆਉਣ ਵਾਲੀਆਂ ਪੀੜ੍ਹੀਆਂ ਲਈ ਵੀ ਉਹ ਅਸੀਂ ਸਾਂਭ ਕੇ ਰੱਖ ਸਕਾਂਗੇ। ਤਾਂ ਮੇਰੀ ਕੋਸ਼ਿਸ਼ ਆ ਮੈਡਮ ਪਰਮਜੀਤ ਕੌਰ ਜਿਹੜੇ ਕਿ ਗੌਰਮੈਂਟ ਜੋਬ ਤੋਂ ਰਿਟਾਇਰਡ ਨੇ, ਤੇ ਆਪਾਂ ਇਹਨਾਂ ਦੇ ਜੀਵਨ ਬਾਰੇ ਜਾਣਾਂਗੇ ਤੇ ਕਿਵੇਂ ਇਹਨਾਂ ਦਾ ਲੋਕ ਗੀਤਾਂ ਨਾਲ ਪਿਆਰ ਪਿਆ, ਕਿਵੇਂ ਇਹ ਜੋਬ ਵਿੱਚ ਹੁੰਦੇ ਹੋਏ ਵੀ ਲੋਕ ਗੀਤਾਂ ਨੂੰ ਨਾਲ ਨਾਲ ਲੈ ਕੇ ਤੁਰਦੇ ਰਹੇ ਤੇ ਕਿਵੇਂ ਮਹਿਸੂਸ ਕਰਦੇ ਆ ਉਮਰ ਦੇ ਇਸ ਪੜਾਅ ਵਿੱਚ ਪਹੁੰਚ ਕੇ। ਤੁਹਾਡਾ ਸਭ ਤੋਂ ਪਹਿਲਾਂ ਤਾਂ ਸਵਾਗਤ ਹੈ। ਤੇ ਕਿਵੇਂ ਤੁਸੀਂ ਬਚਪਨ 'ਚ ਜਿਹੜੇ ਲੋਕ ਗੀਤ ਗਾਉਂਦੇ ਸੀ, ਮਤਲਬ ਛੋਟੇ ਹੁੰਦੇ ਹੀ ਗੀਤ ਮਤਲਬ ਪਿਆਰ ਪੈ ਗਿਆ ਤੁਹਾਡਾ ਗੀਤਾਂ ਨੂੰ?
ਹਾਂ, ਛੋਟੇ ਛੋਟੇ ਹੁੰਦੇ ਤੋਂ ਹੀ ਮਤਲਬ ਜਿਵੇਂ ਪਿੰਡਾਂ ਦੇ ਵਿੱਚ ਕਿਸੇ ਦੇ ਵਿਆਹ ਸ਼ਾਦੀ ਹੋਣਾ, ਪਹਿਲਾਂ ਕਿੰਨੇ ਕਿੰਨੇ ਦਿਨ ਪਹਿਲਾਂ ਜਿਵੇਂ ਲੋਕ ਗੀਤ ਬਿਠਾ ਲੈਂਦੇ ਸੀ ਘਰੇ।
ਅੱਛਾ।
ਉਦੋਂ ਕੋਈ ਹੋਰ ਸਾਧਨ ਨਹੀਂ ਸੀ ਹੁੰਦੇ, ਜਿਵੇਂ ਮਤਲਬ ਉਡੀਕਦੇ ਹੁੰਦੇ ਸੀ ਅਸੀਂ ਵੀ ਕਿਸੇ ਦੇ ਕੋਈ ਹੋਊਗਾ ਵਿਆਹ ਸ਼ਾਦੀ, ਪਿੰਡਾਂ 'ਚ ਸਪੀਕਰ ਲੱਗਣੇ, ਵਿਆਹ ਤੋਂ ਪਹਿਲਾਂ ਹੀ ਕੋਠੇ 'ਤੇ ਮੰਜੇ ਜੋੜ ਕੇ ਸਾਰੀ ਸਾਰੀ ਰਾਤ ਸਪੀਕਰ, ਉਹ ਬਹੁਤ ਵਧੀਆ ਸੀਗਾ ਮਤਲਬ ਸਮਾਂ ਜਿਵੇਂ।
ਹਮ
ਅਤੇ ਉਸ ਤੋਂ ਬਾਅਦ ਜਿਵੇਂ ਲੋਕ ਗੀਤਾਂ ਦਾ ਜਿਵੇਂ ਦੇਖਦੇ ਸੀ, ਦੇਖਦੇ ਦੇਖਦੇ ਜੇ ਮਤਲਬ ਸ਼ੌਕ ਇੰਨਾ ਮਨ ਦੇ ਵਿੱਚ ਹੀ ਗਾਉਣ ਦਾ, ਕਿਸੇ ਤੋਂ ਸਿੱਖੇ ਨਹੀਂ, ਕਿਸੇ ਤੋਂ ਕੁਛ ਨਹੀਂ, ਆਪਦੇ ਆਪ ਹੀ ਜਿਵੇਂ ਕਹਿੰਦੇ ਹੁੰਦੇ ਵੀ ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ ਅਤੇ ਗਾਉਣ ਵਾਲੇ ਦਾ ਮੂੰਹ।
ਹਮ
ਹੁਣ ਵੀ ਕਦੇ ਕੋਈ ਲੋਕ ਗੀਤ ਕਿਤੇ ਵੀ ਗਾਉਂਦੀਆਂ ਲੇਡੀਜ਼, ਮੈਨੂੰ ਆਹ ਹੁੰਦਾ ਹੀ ਭੱਜ ਕੇ ਮੈਂ ਵਿੱਚ ਸ਼ਾਮਲ ਹੋਵਾਂ, ਵੀ ਮਨ ਦਾ ਸ਼ੌਕ ਇੰਨਾ।
ਅੱਛਾ, ਇੰਨਾ ਮਤਲਬ ਚਾਅ।
ਹਾਂ, ਭਾਵੇਂ ਕਿ ਹੁਣ ਏਜ ਦੇ ਅਕੋਰਡਿੰਗ ਥੋੜ੍ਹਾ ਜਿਹਾ ਜਿਵੇਂ ਸਾਹ ਚੜ੍ਹ ਜਾਂਦਾ ਵਾ ਨਾ, ਅਤੇ ਪਰ ਫਿਰ ਵੀ ਜਿਵੇਂ ਸ਼ੌਕ ਆ, ਸ਼ੌਕ ਨਹੀਂ ਮਰਿਆ।
ਹਮ
ਕਿਤੇ ਵੀ ਕਿਤੇ ਵੀ ਮੈਨੂੰ ਆਹ ਹੁੰਦਾ ਮੈਨੂੰ ਕੋਈ ਬੁਲਾਵੇ ਗਾਉਣ ਲਈ, ਮੈਂ ਹਾਜ਼ਰ ਹਾਂ।
ਤੇ ਮਰਨਾ ਨਹੀਂ ਚਾਹੀਦਾ। ਹਮ
ਹਾਂਜੀ ਹਾਂ।
ਠੀਕ ਹੈ। ਤੇ ਤੁਹਾਡਾ ਜਿਹੜਾ ਅਹ, ਜਿਵੇਂ ਤੁਸੀਂ ਕਿਹਾ ਵੀ ਸ਼ੌਂਕ ਨਹੀਂ ਮਰਿਆ, ਉਮਰ ਭਾਵੇਂ ਹੋ ਗਈ ਹੈ, ਕਿੰਨੀ ਕੁ ਉਮਰ ਹੋਏਗੀ ਤੁਹਾਡੀ?
ਹਾਂਜੀ ਹਾਂਜੀ। ਮੇਰੀ ਜੀ ਹੋ ਗਈ ਹੁਣ ਸਿਕਸਟੀ ਨਾਈਨ ਮੰਨ ਲਓ ਸੈਵਨਟੀ, ਹਾਂਜੀ, ਸੱਤਰ ਸਾਲ ਦੀ ਉਮਰ ਮੇਰੀ ਹੁਣ, ਹਾਂਜੀ, ਹੋ ਗਈ ਆ ਤੀਹ ਅਪ੍ਰੈਲ ਨੂੰ।
ਅੱਛਾ, ਸੱਤਰ ਦੇ। ਤੇ ਤੁਸੀਂ ਕਦੋਂ ਜੋਬ ਜੁਆਇਨ ਕੀਤੀ ਸੀ?
ਮੈਂ ਜੋਬ ਜੁਆਇਨ ਕੀਤੀ ਜੀ ਇਕੱਤੀ ਇੱਕ ਉੱਨੀ ਸੌ ਪਚਾਸੀ ਨੂੰ।
ਉੱਨੀ ਸੌ ਪਚਾਸੀ, ਠੀਕ।
ਹਾਂਜੀ ਹਾਂ।
ਤੇ ਜਿਹੜੇ ਲੋਕ ਗੀਤ ਗਾਉਂਦੇ ਸੀ ਤੇ ਬਚਪਨ 'ਚ ਤੁਸੀਂ ਬੱਚੇ ਹੁੰਦੇ ਹੁੰਦੇ ਤੇ ਆਪਣੇ ਆਪ ਹੀ ਸਿੱਖ ਗਏ ਉਹਨਾਂ ਤੋਂ ਸੁਣ ਸੁਣ ਕੇ?
ਆਪਣੇ ਆਪ ਹੀ ਸਿੱਖ ਕੇ, ਮਤਲਬ ਜਿਵੇਂ ਆਪਣੀਆਂ ਮਾਵਾਂ, ਮਾਸੀਆਂ, ਤਾਈਆਂ, ਚਾਚੀਆਂ ਗਾਉਂਦੇ ਸੀ ਘਰਾਂ 'ਚ, ਬਸ ਉਹਨਾਂ ਨੂੰ ਦੇਖ ਦੇਖ ਕੇ ਮਨ ਦੇ ਵਿੱਚ ਹੀ ਜਿਵੇਂ, ਹਾਂ, ਕਿਉਂਕਿ ਘਰੇ ਇਉਂ ਹੁੰਦਾ ਸੀ ਵੀ ਜਿਵੇਂ ਤਰਿੰਜਣ ਤਰਿੰਜਣ ਪਾਉਣੇ, ਉਹ ਵੀ ਮੈਂ ਜਿਵੇਂ ਚਰਖੇ ਵੀ ਕੱਤੇ, ਦਰੀਆਂ ਬੁਣੀਆਂ, ਸਾਰਾ ਕੁਛ।
ਘਰਾਂ 'ਚ। ਹੂੰ।
ਮਤਲਬ ਉਦੋਂ ਇਉਂ ਹੁੰਦਾ ਸੀ ਵੀ ਕੋਈ ਬਹੁਤਾ ਰੇਡੀਓ ਨਹੀਂ ਸੀ, ਕੁੜੀਆਂ ਨੂੰ ਜੇ ਕਿਸੇ ਦੇ ਘਰੇ ਹੁੰਦਾ ਸੀ ਸੁਣਨ ਨਹੀਂ ਸੀ ਦਿੰਦੇ ਹੁੰਦੇ। ਅਤੇ ਫਿਰ ਜਿਹੜੇ ਆਪਦੇ ਮਨ ਦੇ ਹਾਵ ਭਾਵ ਸੀ ਉਹ ਗੀਤਾਂ ਰਾਹੀਂ ਕੱਢਦੀਆਂ ਸੀ ਰਾਤ ਨੂੰ ਅੱਧੀ ਅੱਧੀ ਰਾਤ ਤੱਕ, ਜਿਵੇਂ ਤਰਿੰਜਣ ਕੁੜੀਆਂ ਨੇ ਚਰਖੇ ਕੱਤਣੇ ਅਤੇ ਉਹ ਨਾਲ ਗੀਤ ਗਾਉਣੇ, ਅਤੇ ਬਹੁਤ ਵਧੀਆ ਸਮਾਂ ਸੀ।
ਅੱਛਾ। ਤੇ
ਜਿਵੇਂ ਅੱਜ ਕੱਲ੍ਹ ਤਾਂ ਬਹੁਤ ਕੁਛ ਚੇਂਜ ਹੋ ਗਿਆ, ਉਹ ਸਮਾਂ ਬਹੁਤ ਵਧੀਆ ਸੀਗਾ। ਹਾਂਜੀ।
ਤੇ ਤੁਸੀਂ ਜਿਵੇਂ ਤਰਿੰਜਣ ਦੀ ਗੱਲ ਕੀਤੀ ਆ, ਤੁਸੀਂ ਸਾਨੂੰ ਦੱਸੋ ਵੀ ਅਸੀਂ ਤਰਿੰਜਣ ਦਾ ਨਾਂ ਤਾਂ ਸੁਣਿਆ ਹੋਇਆ, ਮੈਂ ਵੀ ਸੁਣਿਆ ਹੋਇਆ, ਪਰ ਮੈਂ ਕਦੇ ਤਰਿੰਜਣ ਵਿੱਚ ਬੈਠ ਕੇ ਚਰਖਾ ਨਹੀਂ ਕੱਤਿਆ।
ਹੂੰ।
ਚਾਹੇ ਮੈਂ ਦਾਦੀ ਤੋਂ ਸਿੱਖਿਆ ਵੀ ਹੈ ਚਰਖਾ, ਪਰ ਤਰਿੰਜਣ 'ਚ ਬੈਠ ਕੇ ਨਹੀਂ ਕੱਤਿਆ ਕਦੇ।
ਹਾਂਜੀ ਹਾਂਜੀ।
ਤੇ ਉਹ ਕਿਸ ਤਰ੍ਹਾਂ ਦਾ ਹੁੰਦਾ, ਤਰਿੰਜਣ ਵਿੱਚ ਕੀ ਕੀ ਕੰਮ ਕੀਤੇ ਜਾਂਦੇ ਸੀ?
ਹਾਂ, ਅਸੀਂ ਮਤਲਬ ਜਿਵੇਂ ਸਾਡੇ ਆਸ ਗੁਆਂਢ ਕੁੜੀਆਂ ਹੁੰਦੀਆਂ ਸੀ, ਅਸੀਂ ਵੀ ਰਾਤ ਨੂੰ ਜਿਵੇਂ ਮਤਲਬ ਵਿਹਲੇ ਹੋਣਾ ਅਤੇ ਸੱਤ ਅੱਠ ਕੁੜੀਆਂ ਹੋ ਜਾਣੀਆਂ, ਆਪਦੇ ਚਰਖੇ ਇਕੱਠੇ ਇੱਕ ਥਾਂ, ਫਿਰ ਉਹ ਬੂਟੇ ਹੁੰਦੇ ਸੀ, ਉਹਨਾਂ 'ਚ ਆਪਦੀਆਂ ਪੂਣੀਆਂ ਪਾਉਣੀਆਂ।
ਹਾਂਜੀ। ਹੂੰ।
ਫਿਰ ਅਸੀਂ ਜਦੋਂ ਜਿਹਦੀ ਵੀ ਕੋਈ ਕਿੰਨੇ ਕਿੰਨੇ ਗਲੋਟੇ ਬਣਾਉਂਦੀ ਆ, ਕਿੰਨਾ ਵੰਡ ਦਿੰਦੇ ਸੀ ਸਾਰਿਆਂ ਨੂੰ ਪੂਣੀਆਂ, ਇੱਕ ਜਣੀ ਵੰਡ ਦਿੰਦੀ ਸੀ ਇਕੱਠੀਆਂ, ਮਤਲਬ ਸਾਰਿਆਂ ਨੂੰ ਅਲੱਗ ਅਲੱਗ ਵੀ ਇਹ ਆਪਾਂ ਕੱਤਣੀਆਂ ਵਾ ਇੰਨੀਆਂ ਕੱਤਣੀਆਂ, ਨਾਲ ਗੀਤ ਗਾਉਣੇ।
ਹੂੰ। ਅੱਛਾ।
ਅਤੇ ਕੋਈ ਰੋਕ ਗੀਤਾਂ ਨੂੰ ਕੋਈ ਰੋਕ ਟੋਕ ਨਹੀਂ ਸੀ, ਕਿਉਂਕਿ ਆਪਾਂ ਜਦੋਂ ਪੰਜਾਬੀ ਲੋਕ ਗੀਤ ਗਾਉਣੇ ਆ, ਕੋਈ ਬੁਰੀ ਭਾਵਨਾ ਨਾਲ ਨਹੀਂ, ਕੋਈ ਉਹ ਦੋਹਰੇ ਸ਼ਬਦਾਂ ਵਾਲੇ ਨਹੀਂ ਸੀ ਹੁੰਦੇ, ਕੁਛ ਨਹੀਂ ਸੀ ਹੁੰਦੇ।
ਹੂੰ।
ਅਤੇ ਉੱਦਾਂ ਵੀ ਜਾਣੀ ਘਰ ਦੇ ਵੀ ਨਹੀਂ ਸੀ ਕੋਈ ਰੋਕ ਟੋਕ ਕਰਦੇ ਉਹਨਾਂ ਗੀਤਾਂ ਨੂੰ।
ਉਹਨਾਂ ਨੂੰ ਠੀਕ ਹੈ।
ਹਾਂਜੀ ਹਾਂ।
ਤੇ ਜਦੋਂ ਤੁਹਾਨੂੰ ਅ, ਤੁਸੀਂ ਇੱਕ ਕਿਹਾ ਵੀ ਪੂਣੀਆਂ ਵੰਡ ਦਿੰਦੇ ਸੀ, ਮੈਂ ਪੜ੍ਹਿਆ ਹੋਇਆ ਵੀ ਜਿਹੜਾ ਉਹਨੂੰ ਜਿਹੜਾ ਲੋਕ ਗੀਤਾਂ ਗਾਉ ਸਿਖਾਉਂਦੀ ਹੁੰਦੀ ਸੀ ਜਾਂ ਜਿਹੜੀ ਇੱਕ ਲੀਡਰ ਹੁੰਦੀ ਸੀ, ਉਹਨੂੰ ਮਰੈਲਣ ਕਹਿੰਦੇ ਸੀ।
ਹਾਂਜੀ। ਹਾਂਜੀ ਹਾਂ, ਬਸ।
ਤੂੰ ਬਾਹਲੀ ਮਰੈਲਣ ਬਣ ਗਈ।
ਹਾਂਜੀ ਹਾਂਜੀ ਹਾਂ, ਮੇਨ ਮੇਨ ਤਾਂ ਫਿਰ ਕੋਈ ਵੀ ਕਿਸੇ ਕੰਮ ਨੂੰ ਆਪਾਂ ਕਰਦੇ ਮੁਖੀ ਤਾਂ ਹੁੰਦਾ ਹੀ ਹੈ ਨਾ, ਜਿਵੇਂ ਹੁਣ ਆਪਣਾ ਸਕੂਲ ਮੁਖੀ ਵੀ ਉਹਦੇ ਅਨੁਸਾਰ ਚੱਲਦਾ ਵਾ ਸਕੂਲ, ਕਿਤੇ ਵੀ ਕੁਛ ਮੇਨ ਇੱਕ ਤਾਂ ਮਤਲਬ ਹੁੰਦਾ ਹੀ ਆ, ਨਹੀਂ ਤਾਂ ਸਭ ਨੂੰ ਆਪੋ ਧੱਪੀ ਪੈ ਗਈ ਆਪਾਂ ਕਹਿੰਦੇ ਹਾਂ ਵੀ ਕੋਈ ਕਿਸੇ ਦੀ ਸੁਣਦਾ ਨਹੀਂ ਗਾ।
ਹੂੰ। ਹੂੰ। ਹੂੰ।
ਇਸ ਕਰਕੇ ਵੀ ਕਿਤੇ ਵੀ ਹੈ ਕੋਈ ਵੀ ਕੰਮ ਆ, ਜਿਵੇਂ ਮੇਨ ਆਪਣੇ ਹੁੰਦਾ ਵਾ ਹੈ ਨਾ, ਹਾਂ ਉਹਦੇ 'ਤੇ।
ਹੂੰ, ਉਹਦਾ ਲੀਡਰ ਹੋਣਾ ਚਾਹੀਦਾ। ਇਹਦੇ ਹੁਣ ਤੁਸੀਂ ਦੇਖੋ ਦਰਸ਼ਕੋ ਕਿ ਸਾਨੂੰ ਕਿੰਨੀ ਵਧੀਆ ਗੱਲ ਜਾਣਨ ਨੂੰ ਮਿਲੀ ਆ ਕਿ ਆਪਾਂ ਉਹਨਾਂ ਨੂੰ ਅਨਪੜ੍ਹ ਔਰਤਾਂ ਕਹਿ ਦਿੰਦੇ ਸੀ, ਪਰ ਉਹ ਵੀ ਆਪਣਾ ਕਿਸੇ ਨਾ ਕਿਸੇ ਨੂੰ ਤਾਂ ਲੀਡਰ ਮੰਨਦੀਆਂ ਸੀ।
ਹੂੰ। ਹਾਂਜੀ।
ਤੇ ਅੱਜ ਕੱਲ੍ਹ ਜਦੋਂ ਅਸੀਂ ਕਿਸੇ ਦੇ ਵਿਆਹ ਸ਼ਾਦੀ 'ਚ ਜਾਂਦੇ ਹਾਂ, ਉੱਥੇ ਕਿਸੇ ਨੂੰ ਕੋਈ ਨਹੀਂ ਪੁੱਛਦਾ ਹੁੰਦਾ ਤੇ ਨਾ ਉਹ ਕ- ਕੋਈ ਲੀਡ ਕਰ ਰਿਹਾ ਹੁੰਦਾ, ਤੇ ਸਾਰਿਆਂ ਨੂੰ ਲੱਗਦਾ ਹੁੰਦਾ ਖਾਣਾ ਲੱਗਿਆ ਹੋਇਆ, ਤੇ ਉਹਨਾਂ ਨੂੰ ਐਂ ਲੱਗਦਾ ਹੁੰਦਾ ਵੀ ਕੋਈ ਕਿਸੇ ਨੂੰ ਹੈ ਹੀ ਨਹੀਂ, ਕੋਈ ਸੰਬੰਧ ਨਹੀਂ ਕਿਸੇ ਦਾ, ਨਾ ਕੋਈ ਮੋਹਰੀ ਆ, ਤੇ ਸਭ ਆਪੋ ਆਪਣੇ ਅਹ, ਕੋਈ ਕਹਿੰਦੇ ਆਪਣੀ ਡਫਲੀ ਆਪਣਾ ਹੀ ਰਾਗ।
ਹਾਂਜੀ ਹਾਂ, ਖਾ ਕੇ ਨਾ, ਹਾਂ ਬਸ ਜਾ ਕੇ। ਹੂੰ। ਹੂੰ, ਹਾਂ।
ਤੇ ਜਿਹੜੇ ਲੋਕ ਗੀਤਾਂ ਨਾਲ ਪਿਆਰ ਤੁਹਾਡਾ ਬਚਪਨ 'ਚ ਹੀ ਪੈ ਗਿਆ, ਤੇ ਮੁੰਡੇ ਦੇ ਵਿਆਹ ਤੇ ਕੁੜੀ ਦੇ ਵਿਆਹ ਤੇ ਜਿਹੜੇ ਗੀਤ ਗਾਏ ਜਾਂਦੇ ਸੀ, ਉਹਨਾਂ ਵਿੱਚ ਕੀ ਫਰਕ ਲੱਗਦਾ ਹੁੰਦਾ ਸੀ ਤੁਹਾਨੂੰ?
ਫਰਕ ਦਾ ਮਤਲਬ ਉਹ ਸੰਬੋਧਨ ਹੀ ਕਰਨਾ ਹੁੰਦਾ ਵੀ ਕੁੜੀ ਦੇ ਜਿਹੜੇ suhag ਗਾਉਂਦੇ ਆਪਾਂ, ਮੁੰਡੇ ਦੇ ਵਿਆਹ 'ਤੇ ਜਿਵੇਂ ਮਤਲਬ ghodian ਹੋ ਗਈਆਂ, ਕੁਛ ਇੱਦਾਂ ਦੇ ਖੁਸ਼ੀ ਵਾਲੇ, ਕੁੜੀ ਦੇ ਥੋੜ੍ਹੇ ਜਿਹੇ ਬਰਾਗਮਈ, ਜਿਵੇਂ ਕੁੜੀ ਦਾ ਵਿਆਹ ਥੋੜ੍ਹੇ ਜਿਹੇ ਇੱਦਾਂ ਦੇ ਬਰਾਗਮਈ ਗੀਤ ਹੁੰਦੇ ਸੀਗੇ ਹੈ ਨਾ, ਥੋੜ੍ਹੇ ਜਿਹੇ ਮਨ ਨੂੰ ਉਦਾਸ ਕਰਨ ਵਾਲੇ ਅਤੇ ਇੱਦਾਂ ਸੀ ਮੁੰਡੇ ਦੇ ਵਿਆਹ 'ਤੇ ਖੁਸ਼ੀ ਵਾਲੇ।
ਹੂੰ। ਮੁੰਡੇ ਦੇ ਵਿਆਹ ਤੇ ਖੁਸ਼ੀ ਵਾਲੇ ਤੇ ਉਦੋਂ ਮੰਗਣੇ ਤੇ, ਮਤਲਬ ਮੁੰਡੇ ਦੇ ਵਿਆਹ ਤੇ ਮੰਗਣੇ ਤੇ ਵੀ ਗੀਤ ਗਾਏ ਜਾਂਦੇ?
ਬਾਕੀ ਹਾਂਜੀ ਹਾਂ, ਮੰਗਣੇ 'ਤੇ ਗੀਤ ਗਾਉਂਦੇ ਸੀਗੇ। ਉਦੋਂ ਮੰਗਣਾ ਹੁੰਦਾ ਸੀ ਮੁੰਡੇ ਦਾ, ਮਤਲਬ ਜਿਵੇਂ ਰੋਪਨਾ ਕਹਿੰਦੇ ਉਹਨੂੰ, ਰੋਪਨਾ ਪੈਂਦੀ ਹੁੰਦੀ ਸੀ ਬਹੁਤਾ।
ਰੋਕਣਾ।
ਹਾਂਜੀ ਹਾਂ, ਜਿਵੇਂ ਕੋਈ ਖਾਸ ਰਿਸ਼ਤੇਦਾਰ ਅਤੇ ਘਰਾਂ ਦੇ ਤਾਏ ਚਾਚੇ, ਪਿੰਡ ਦੇ ਲੋਕ ਉਦੋਂ ਮਤਲਬ ਜਿਵੇਂ ਸਪੀਕਰ 'ਚ ਬੋਲ ਦਿੰਦੇ ਸੀ ਵੀ ਅੱਜ ਫਲਾਨੇ ਦੇ ਮੁੰਡੇ ਦਾ ਇੰਨੇ ਵਜੇ, ਚਾਰ ਵਜੇ ਜਾਂ ਕਿੰਨੇ ਵਜੇ ਵੀ ਰੋਪਨਾ ਪੈਣੀ ਆ।
ਜੀ।
ਅਤੇ ਸਿਰਫ ਉਦੋਂ ਇਉਂ ਨਹੀਂ ਸੀ ਹੁੰਦਾ ਜਿਵੇਂ ਅੱਜ ਕੱਲ੍ਹ ਆਪਾਂ ਜਾਂਦੇ ਹਾਂ ਮੁੰਡੇ ਦਾ ਸ਼ਗਨ ਲੈ ਕੇ, ਕਿੰਨੇ ਰਿਸ਼ਤੇਦਾਰ ਜਾਂਦੇ ਆ ਨਾਲ, ਕਿੰਨਾ ਮਤਲਬ ਸਾਰਾ ਹੈ ਨਾ।
ਹੂੰ।
ਉਦੋਂ ਤਾਂ ਕਈ ਵਾਰ ਵਿਚੋਲੇ ਨੂੰ ਵੀ ਮਤਲਬ ਸ਼ਗਨ ਦੇ ਕੇ ਕੁੜੀ ਵਾਲੇ ਭੇਜ ਦਿੰਦੇ ਸੀ।
ਅੱਛਾ।
ਹਾਂ, ਮਤਲਬ ਜਿਵੇਂ ਉਦੋਂ ਕੋਈ ਉਹ ਕੁਰਸੀਆਂ ਨਹੀਂ ਸੀ ਲੱਗਦੀਆਂ ਅਤੇ ਸਾਰੇ ਲੋਕਾਂ ਨੇ ਜਿਵੇਂ ਥੱਲੇ ਹੀ, ਜਿਵੇਂ ਹੁਣ ਆਪਾਂ ਮੈਟ ਵਗੈਰਾ ਦਰੀਆਂ 'ਤੇ ਉਦੋਂ ਨਾ ਕਹਿੰਦੇ ਸੀ ਸਤਰੰਜ ਵਿਛੇ ਆ।
ਪੰਜਾਬ। ਅੱਛਾ। ਉਦੋਂ ਉਦੋਂ ਗੀਤ ਵੀ ਗਾਉਂਦੇ ਸੀ?
ਹਾਂ, ਮੰਗਣੇ 'ਤੇ ਰੋਕਣਾ ਪੈਣ ਵੇਲੇ ਅਤੇ ਲੋ ਹਾਂ, ਲੋਕਾਂ ਨੇ ਮਤਲਬ ਬੈਠੀ ਜਾਣਾ ਆ ਕੇ, ਇੱਕ ਸਿਰਫ ਜਿਹਦਾ ਮੁੰਡੇ ਦੀ ਰੋਪਨਾ ਪੈਂਦੀ ਹੁੰਦੀ ਸੀ, ਮਤਲਬ ਉਹੀ ਮੁੰਡਾ ਜਿਵੇਂ ਕੁਰਸੀ 'ਤੇ ਬਿਠਾਉਂਦੇ ਸੀ ਉਸੇ ਨੂੰ। ਹਾਂ, ਬਾਕੀ ਸਭ ਥੱਲੇ। ਅਤੇ ਫਿਰ ਜਿਹੜੀਆਂ ਜਨਾਨੀਆਂ ਹੁੰਦੀਆਂ ਸੀ ਉਹਨਾਂ ਨੂੰ ਆਉਣੀ ਸੀ ਵਿੱਚ ਬੰਦਿਆਂ ਦੇ ਬੈਠਦੀਆਂ।
ਹੂੰ।
ਅੱਜ ਤੋਂ ਜਾਣੀ ਕਿ ਪੈਂਤੀ ਚਾਲੀ ਸਾਲ ਪਹਿਲਾਂ ਦੀ ਗੱਲ ਆ। ਉਹ ਫਿਰ ਦੂਰ ਖੜੀਆਂ ਜਿਵੇਂ ਮਤਲਬ ਆਪਦੇ ਮਨ ਦੇ ਹਾਵ ਭਾਵ ਗੀਤਾਂ ਰਾਹੀਂ ਜਦੋਂ ਸ਼ਗਨ ਹੋ ਜਾਂਦਾ ਸੀ ਅਤੇ ਫਿਰ ਉਹ ਆਪਦੇ ਵਧਾਈਆਂ ਦੇਣੀਆਂ ਜਾਂ ਮਤਲਬ ਇੱਦਾਂ ਦੇ ਆਪਦੇ ਮਨ ਦੇ ਜਿਹੜੇ ਹਾਵ ਭਾਵ ਸੀ ਗੀਤਾਂ ਰਾਹੀਂ ਕੱਢਦੀਆਂ ਸੀ।
ਹੂੰ। ਹੂੰ। ਤੇ ਆਪਾਂ ਕੋਈ ਮੰਗਣੇ ਦਾ ਗੀਤ ਕਿਹੜੀ ਯਾਦ ਆ ਕੋਈ ਤੁਹਾਨੂੰ?
ਹਾਂਜੀ ਹਾਂਜੀ ਹਾਂ, ਮੰਗਣੇ ਦਾ ਗੀਤ ਮਤਲਬ ਜਿਵੇਂ ਇਕੱਠੀਆਂ ਹੋ ਕੇ ਗਾਉਂਦੀਆਂ ਹੁੰਦੀਆਂ ਸੀ ਉਦੋਂ, ਸਤਰੰਜ ਵਿਛੇ ਸਤਰੰਜ ਵਿਛੇ ਵੇ ਬਾਬਾ ਤੇਰੇ ਵਿਹੜੇ ਨਾ, ਭਲੇ ਲੋਕ ਬੈਠੇ, ਭਲੇ ਲੋਕ ਬੈਠੇ, ਭਲੇ ਪੰਚ ਬੈਠੇ ਵੇ ਬਾਬਾ ਤੇਰੇ ਵਿਹੜੇ, ਮਤਲਬ ਇੱਦਾਂ ਜਿਵੇਂ ਗਾ ਸਕਦੇ ਹਾਂ, ਆਪਾਂ ਗਾ ਸਕਦੇ ਹਾਂ।
ਅੱਛਾ। ਅੱਛਾ। ਇਹ ਆਪਾਂ ਗਾ ਕੇ ਕਹਿ ਗਾਈ ਗਾਈਏ ਫਿਰ?
ਗਾ ਲਓ।
ਹਾਂਜੀ। ਚਤ
ਪਤਰੰਜ ਵਿਸ਼ੇ ਸਤਰੰਜ ਵਿਛੇ ਵੇ ਬਾਬਾ ਤੇਰੇ ਵਿਹੜੇ, ਸਤਰੰਜ ਵਿਛੇ ਸਤਰੰਜ ਵਿਛੇ ਵੇ ਬਾਬਾ ਤੇਰੇ ਵਿਹੜੇ।
ਰੰਜ ਵੇ
ਭਲੇ ਲੋਕ ਬੈਠੇ, ਭਲੇ ਪੰਚ ਬੈਠੇ ਵੇ ਬਾਬਾ ਤੇਰੇ ਵਿਹੜੇ।
ਭਲੇ ਲੋਕ ਅੱਛਾ, ਇਹ ਬਾਬਾ ਬਾਬਾ ਉਹਨੂੰ ਦਾਦੇ
ਦਾਦੇ ਨੂੰ ਮਤਲਬ ਮੇਨ ਮੰਨਦੇ ਸੀਗੇ, ਜਿਵੇਂ ਲੜਕੇ ਦੇ ਪਿਤਾ ਤੋਂ ਵੀ। ਹਾਂਜੀ ਹਾਂ, ਹਾਂਜੀ ਹਾਂ, ਦਾਦੇ ਨੂੰ, ਹਾਂ ਦਾਦੇ ਨੂੰ ਬਾਬਾ ਬੋਲਦੇ ਸੀਗੇ।
ਪੋਤੇ ਦਾ ਮੰਗਣਾ ਕਰਦਾ। ਠੀਕ ਆ, ਉਹਨੂੰ ਬਾਬਾ ਤੇ ਭੁੰਜੇ ਬੈਠ ਕੇ ਇਸ ਮਤਲਬ ਸਾਰੇ ਲੋਕ ਭੁੰਜੇ ਬੈਠਦੇ ਸੀ।
ਹਾਂਜੀ ਹਾਂ।
ਉਹਦਾ ਕਾਰਨ ਕੀ ਹੁੰਦਾ ਸੀ? ਕੁਰਸੀਆਂ ਹੁੰਦੀਆਂ ਵੀ ਨਹੀਂ ਹੋਣੀਆਂ ਮੈਨੂੰ ਲੱਗਦਾ।
ਉਹਦਾ ਮਤਲਬ ਲੋਕਾਂ ਦੇ ਮਨ 'ਚ ਹੀ ਏਦਾਂ ਦਾ ਹੈ ਹੀ ਨਹੀਂ ਸੀ ਕੋਈ ਬਨਾਵਟੀ ਢੰਗ, ਮਤਲਬ ਜਿਵੇਂ ਸਭ ਕੁਝ ਸਿੰਪਲ ਤੇ ਏਦਾਂ ਦਾ ਕੋਈ ਬਹੁਤਾ ਅੱਜ ਕੱਲ੍ਹ ਜਿਵੇਂ ਹੈਗਾ ਸਾਰਾ ਕੁਛ ਹੀ ਮਤਲਬ ਆਪਾਂ ਮੰਨਦੇ ਆ ਬਨਾਵਟੀ ਜਾਂ ਕੁਛ ਏਦਾਂ, ਤੇ ਉਹ ਏਦਾਂ ਲੋਕਾਂ ਦੇ ਮਨ 'ਚ ਕੁਛ ਵੀ ਨਹੀਂ ਸੀ ਹੁੰਦਾ ਗਾ ਵੀ ਏਦਾਂ ਕੁਛ ਆਪਦਾ ਬਸ ਜੋ ਹੁੰਦਾ ਸੀਗਾ ਸੱਚੇ ਸੁੱਚੇ ਲੋਕ, ਏਦਾਂ ਕੋਈ ਦਿਖਾਵੇ ਵਾਲੀ ਗੱਲ ਨਹੀਂ ਸੀ ਹੁੰਦੀ ਹੈ ਨਾ।
ਬਿਲਕੁਲ ਦਿਖਾਵਾ
ਹਾਂ, ਦਿਖਾਵਾ ਨਹੀਂ ਸੀ ਹੁੰਦਾ ਗਾ।
ਤੇ ਜਦੋਂ ਮੁੰਡੇ ਨੂੰ ਛੁਹਾਰਾ ਲਾਉਂਦੇ ਸੀ ਜਿਹੜੇ, ਉਹ ਕਿਹੜੀ ਕਿਹੜੀ ਰਸਮ ਰਸਮ ਜਿਹੜੀ ਉਦੋਂ ਕਰਦੇ ਸੀ?
ਉਦੋਂ ਮਤਲਬ ਮੇਨ ਜਦੋਂ ਮੰਗਣਾ ਸ਼ੁਰੂ ਹੁੰਦਾ ਸੀਗਾ, ਸਭ ਤੋਂ ਪਹਿਲਾਂ ਜਿਹੜਾ ਮਤਲਬ ਲੜਕੀ ਵਾਲੇ ਭੇਜਦੇ ਸੀਗੇ, ਵਿਚੋਲੇ ਨੂੰ ਭੇਜਦੇ ਸੀ। ਉਦੋਂ ਤਾਂ ਰਿਵਾਜ ਹੁੰਦਾ ਸੀ ਦਲਜੀਤ, ਜਿਹੜੇ ਪਿੰਡਾਂ 'ਚ ਨਾ ਰਾਜੇ ਲੋਕ ਕਹਿੰਦੇ ਆ, ਮਤਲਬ ਨਾਈ ਲੋਕ, ਉਦੋਂ ਉਹੀ ਰਿਸ਼ਤਾ ਕਰੇ ਆਉਂਦੇ ਸੀ ਜਾ ਕੇ ਕੁੜੀ ਦਾ। ਇਹੋ ਜਿਹਾ ਜ਼ਮਾਨਾ ਵੀ ਸੀਗਾ ਤੇ ਕਿਸੇ ਨੂੰ ਕੋਈ ਮੁੰਡੇ ਕੁੜੀ ਨੂੰ ਵੀ ਇਤਰਾਜ਼ ਨਹੀਂ ਸੀ ਹੁੰਦਾ ਗਾ, ਜਿੱਦਾਂ ਦਾ ਵੀ ਕੋਈ ਉਹਨਾਂ ਨੇ ਮਤਲਬ ਰਿਸ਼ਤਾ ਬਸ ਕਬੂਲ ਹੀ ਹੁੰਦਾ ਸੀਗਾ। ਤੇ ਫਿਰ ਉਹ ਉੱਠਦਾ ਵਿਚੋਲਾ ਉੱਠਦਾ ਸਭ ਤੋਂ ਪਹਿਲਾਂ, ਜੋ ਕੁੜੀ ਵਾਲਿਆਂ ਘਰੋਂ ਆਇਆ ਹੁੰਦਾ, ਉਹਨਾਂ ਨੇ ਸ਼ਗਨ ਭੇਜਿਆ ਹੁੰਦਾ, ਉੱਠ ਕੇ ਪਹਿਲਾਂ ਉਹ ਸਾਰੀ ਪੰਚਾਇਤ ਨੂੰ ਮਤਲਬ ਜਿਵੇਂ ਸਿਰ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਵਗੈਰਾ ਕਰਕੇ ਤੇ ਮਤਲਬ ਰਸਮ ਸ਼ੁਰੂ ਕਰਦਾ ਸੀ। ਸ਼ੁਰੂ ਕਰਕੇ ਫਿਰ ਉਹਨੇ ਮਤਲਬ ਜਿਵੇਂ ਛੁਹਾਰਾ ਮੁੰਡੇ ਦੇ ਮੂੰਹ ਨੂੰ ਜਾਂ ਪਤਾਸੇ ਹੁੰਦੇ ਸੀਗੇ ਲਾ ਕੇ, ਤੇ ਫਿਰ ਉਹਨੇ ਪੰਜ ਜਾਂ ਸੱਤ ਆਪਦੇ ਪਤਾਸਿਆਂ ਦੇ ਭਰ ਕੇ ਜੋ ਵੀ ਸ਼ਗਨ ਮੁੰਡੇ ਦੀ ਝੋਲੀ 'ਚ ਪਾਉਣਾ, ਛੁਹਾਰਾ ਉਹਦੇ ਮੂੰਹ ਨੂੰ ਲਾ ਦੇਣਾ ਤੇ ਉਹਨੂੰ ਸ਼ਗਨ ਪਾ ਕੇ ਤੇ ਬੈਠਦਾ ਉਹ। ਉਸ ਤੋਂ ਬਾਅਦ ਮਤਲਬ ਜਿਹੜੇ ਲੜਕੇ ਵਾਲੇ ਸੀਗੇ ਉਹ ਆਪਦਾ ਮਤਲਬ ਸ਼ਗਨ ਕਰਦੇ, ਫਿਰ ਹੌਲੀ ਹੌਲੀ ਰਿਸ਼ਤੇਦਾਰ, ਫਿਰ ਪਿੰਡ ਦੇ ਚਾਚੇ ਤਾਏ, ਹੋਰ ਪਿੰਡ ਦੇ ਜੋ ਵੀ ਆਏ ਹੁੰਦੇ ਸੀਗੇ ਭੈਣ ਭਰਾ, ਉਹ ਸ਼ਗਨ ਕਰਦੇ। ਤੇ ਬਾਅਦ ਚੋਂ ਸਾਰਿਆਂ ਨੂੰ ਚਾਹ ਪਾਣੀ ਪਿਆਇਆ ਜਾਂਦਾ। ਚਾਹ ਪਾਣੀ ਵੀ ਉਦੋਂ ਹੁੰਦਾ ਸੀ ਬਦਾਨਾ ਭੁਜੀਆ ਬਦਾਨਾ ਹੁੰਦਾ ਜਾਂ ਕੁਛ ਲੱਡੂ, ਇਉਂ ਨਹੀਂ ਸੀ ਟੇਬਲ ਲੱਗੇ ਹੁੰਦੇ ਜਾਂ ਕੁਛ।
ਅੱਛਾ,
ਸ਼ਗਨ ਪਾ ਕੇ ਤਾਂ ਫਿਰ ਮਤਲਬ ਲੇਡੀ ਨੂੰ ਹੁੰਦਾ ਸੀ ਵੀ ਹੁਣ ਸ਼ਗਨ ਪੈ ਗਿਆ, ਫਿਰ ਵਧਾਈਆਂ ਦਿੰਦੀਆਂ ਹੁੰਦੀਆਂ।
ਠੀਕ ਹੈ, ਵਧਾਈਆਂ ਤੇ ਵੀ ਕੋਈ
ਵਧਾਈਆਂ ਵਧਾਈਆਂ ਦਿੰਦੀਆਂ ਉਹ। ਹਾਂ,
ਇਹ ਵਧਾਈਆਂ ਵਾਲਾ ਗੀਤ ਵੀ ਆਪਾਂ ਗਾ ਕੇ ਸੁਣਾਈਏ।
ਹਾਂ, ਗਾ ਕੇ ਸੁਣਾ ਸਕਦੇ ਆਪਾਂ। ਹਾਂ ਹਾਂ,
ਕਰੋ ਸ਼ੁਰੂ।
ਵਧਾਈਆਂ ਬਾਬਾ ਤੈਨੂੰ ਵਧਾਈਆਂ ਜੀ, ਵਧਾਈਆਂ ਬਾਬਾ ਤੈਨੂੰ ਵਧਾਈਆਂ
ਜੀ,
ਵਧਾਈਆਂ ਤੇਰੇ ਆਰ ਨੂੰ, ਪਰਿਵਾਰ ਨੂੰ, ਤੇਰੇ ਬਾਪ ਵੱਡੇ ਸਰਦਾਰ ਨੂੰ, ਜਿਹਨੇ ਰੱਖਿਆ ਤੇਰਾ ਨਾਂ। ਵਧਾਈਆਂ ਬਾਬਾ ਤੈਨੂੰ ਵਧਾਈਆਂ ਜੀ।
ਤੇ ਮਾਂ ਨੂੰ ਵੀ ਕੋਈ ਵਧਾਈ ਦਿੰਦੇ ਹੁੰਦੇ ਸੀ?
ਹਾਂ, ਮਾਂ ਨੂੰ ਵੀ, ਉਸ ਤੋਂ ਬਾਅਦ ਮਾਂ ਨੂੰ ਵਧਾਈਆਂ ਦਿੰਦੇ ਹੁੰਦੇ ਸੀਗੇ।
ਹਮ।
ਹਾਂ, ਮਾਂ ਨੂੰ ਵਧਾਈਆਂ ਉਹ ਵੀ ਹੈਗਾ ਵਾ। ਹਾਂ ਹਾਂ ਹਾਂ, ਹਾਰੇ ਦੁੱਧ ਕੜੇਂਦਾ ਜਿਵੇਂ ਕਹਿਣਾ ਉਹਨਾਂ ਨੇ।
ਹਾਂ। ਅੱਛਾ।
ਹਾਂ, ਬਾਂਸੁਰੀ ਆਪਾਂ ਨਾਲ ਲਵਾਂਗੇ। ਹਾਂ। ਹਾਰੇ ਦੁੱਧ ਕੁੜੇਂਦੀ ਆਵੇ, ਉਤੇ ਆਈ ਆ ਮਲਾਈ। ਹਾਰੇ ਦੁੱਧ ਕੁੜੇਂਦੇ ਆਵੇ, ਉਤੇ ਆਈ ਆ ਮਲਾਈ।
ਦੁੱਧ ਸੋ
ਬੰਸੋ ਰਾਣੀਏ ਨੀ ਸਾਡੀ ਮੰਨ ਲੈ ਵਧਾਈ। ਬੰਸੋ ਰਾਣੀਏ ਨੀ ਸਾਡੀ ਮੰਨ ਲੈ ਵਧਾਈ।
ਕਿੰਨੀ ਸੋਹਣੀ ਤਰ੍ਹਾਂ ਵਧਾਈਆਂ ਦਿੱਤੀਆਂ ਜਾਂਦੀਆਂ ਸੀ ਤੇ ਉਹਨੂੰ ਵੀ ਕਿਹਾ ਜਾਂਦਾ ਸੀ ਮੰਨ ਲਾ, ਤੈਨੂੰ ਵਧਾਈ ਮੰਨਣੀ ਪੈਣੀ ਆ।
ਹਾਂ ਹਾਂ, ਉਸ ਤੋਂ ਬਾਅਦ ਮਤਲਬ ਜਿਵੇਂ ਹੋਰ ਤਾਈਆਂ ਚਾਚੀਆਂ ਨੂੰ, ਮਾਮੀਆਂ ਮਾਸੀਆਂ ਨੂੰ, ਫਿਰ ਮਤਲਬ ਇੱਦਾਂ ਦਾ ਅੱਗੋਂ ਸ਼ੁਰੂ, ਹਾਂ, ਫਿਰ ਅੱਗੋਂ ਹੁੰਦਾ ਸੀ।
ਹਨਾ। ਅੱਛਾ ਅੱਛਾ, ਉਹਨਾਂ ਦਾ ਨਾਂ ਲੈ ਲੈ ਕੇ ਫਿਰ ਇਹਨੂੰ ਕੰਗ੍ਰੈਚੁਲੇਸ਼ਨ ਕਹਿ ਕੇ ਆਪਾਂ ਗੱਲ ਖਤਮ ਕਰ ਦਿੰਦੇ ਹਾਂ।
ਹਮ।
ਤੇ ਕਿੰਨੀ ਵਧੀਆ ਗੱਲ ਆ ਵੀ ਸਾਡੇ ਕੋਲੇ ਅ, ਵਧਾਈਆਂ ਦੇਣ ਦਾ ਅ, ਕਿੰਨਾ ਵਧੀਆ ਸਿਸਟਮ ਸੀ। ਚਲੋ ਖੈਰ ਕੋਈ ਗੱਲ ਨਹੀਂ, ਬਦਲਾਅ ਕੁਦਰਤ ਦਾ ਨਿਯਮ ਆ। ਆਪਾਂ ਅੱਗੇ ਦੇ- ਜਦੋਂ ਤੁਸੀਂ ਸਕੂਲ 'ਚ ਬੱਚਿਆਂ ਨੂੰ ਪੜ੍ਹਾਉਂਦੇ ਹੁੰਦੇ ਸੀ, ਉਦੋਂ ਇਹ ਲੋਕ ਗੀਤ ਗਾਉਂਦੇ ਸੀ ਬੱਚੇ, ਤੇ ਤੁਸੀਂ ਉਹਨਾਂ ਦੇ ਨਾਲ ਬੈਠ ਕੇ ਅਹ, ਗਾਉਂਦੇ ਰਹੇ ਹੋ?
ਗਾਉਂਦੇ ਵੀ ਰਹੇ, ਮਤਲਬ ਸਿਖਾਉਂਦੇ ਵੀ ਰਹੇ ਹਾਂ ਬੱਚਿਆਂ ਨੂੰ, ਕਿਉਂਕਿ ਬੱਚਿਆਂ ਨੂੰ ਅੱਜ ਕੱਲ੍ਹ ਸਕੂਲਾਂ 'ਚ ਮੇਨ ਜਿਵੇਂ ਛੱਬੀ ਜਨਵਰੀ, ਪੰਦਰਾਂ ਅਗਸਤ, ਹੋਰ ਕੋਈ ਫੰਕਸ਼ਨ, ਬਹੁਤ ਹੀ ਜ਼ਿਆਦਾ ਗਿੱਧੇ ਦੀ ਤਿਆਰੀ।
ਅੱਛਾ।
ਗਿੱਧੇ ਦੀ ਸ਼ੁਰੂਆਤ ਦੇ ਵਿੱਚ ਫਿਰ ਮਤਲਬ ਜਿਵੇਂ ਥੋੜ੍ਹੇ ਪਹਿਲਾਂ ਗੀਤਾਂ ਤੋਂ ਵੀ ਸ਼ੁਰੂ ਕਰਦੇ ਸੀਗੇ, ਹੈ ਨਾ।
ਹਮ, ਹਮ।
ਗੀਤ ਤੋਂ ਕੋਈ ਸ਼ੁਰੂ ਕਰਨਾ ਅਤੇ ਫਿਰ ਹੌਲੀ ਹੌਲੀ ਜੇ ਮਤਲਬ ਨਾਨਕਾ ਮੇਲ ਆ ਗਿਆ, ਉਹ ਗੀਤਾਂ ਦੀ ਸ਼ੁਰੂਆਤ ਉਵੇਂ ਕਰਦੇ। ਫਿਰ ਉਸ ਤੋਂ ਬਾਅਦ ਗਿੱਧਾ ਸਿਖਾਉਂਦੇ ਅਤੇ ਗੀਤ ਸਿਖਾਉਂਦੇ। ਹੁਣ ਬੱਚਿਆਂ ਨੂੰ ਵੈਸੇ ਬਹੁਤ ਘੱਟ ਨੌਲੇਜ ਆ ਲੋਕ ਗੀਤਾਂ ਬਾਰੇ ਤਾਂ, ਨਾ ਕਿਸੇ ਦੀ ਇੰਨੀ ਆਵਾਜ਼ ਹੀ ਉੱਚੀ ਆ ਵੀ ਬੱਚੇ ਗਾ ਸਕਣ।
ਤੇ ਮਤਲਬ ਤੁਸੀਂ ਇਹਦੇ 'ਚ ਕਸੂਰ ਕਿਹਨਾਂ ਦਾ, ਬੱਚਿਆਂ ਦਾ ਜਾਂ ਸਾਡਾ ਜਿਹੜੇ ਵੱਡੇ ਬਜ਼ੁਰਗ ਆ ਉਹਨਾਂ ਦਾ, ਜਾਂ ਕੀ ਕਾਰਨ ਕੀ ਆ ਵੀ ਬੱਚਿਆਂ ਦਾ ਸ਼ੌਂਕ ਇਸ ਪਾਸੇ ਤੋਂ ਘੱਟ ਗਿਆ ਲੋਕ ਗੀਤਾਂ ਵਾਲੇ ਪਾਸੇ ਤੋਂ?
ਹਾਂ। ਹੁਣ ਦਲਜੀਤ ਇੱਦਾਂ ਵਾ ਵੀ ਹੁਣ ਪੜ੍ਹਾਈਆਂ ਵੀ ਪਹਿਲਾਂ ਦੀ ਤਰ੍ਹਾਂ ਨਹੀਂ।
ਹੂੰ।
ਹੁਣ ਮਤਲਬ ਪੜ੍ਹਾਈਆਂ ਵੀ ਇੰਨੀਆਂ ਔਖੀਆਂ। ਅੱਗੇ ਪਹਿਲਾਂ ਕੋਈ ਬੱਚੇ ਟਿਊਸ਼ਨ ਨਹੀਂ ਸੀ ਜਾਂਦੇ ਹੁੰਦੇ, ਸਕੂਲੋਂ ਪੜ੍ਹਿਆ ਏ, ਘਰੇ ਮਾਂ ਪਿਓ ਨੂੰ ਕੰਮ ਵੀ ਕਰਾਉਣਾ, ਚਲੋ ਉਹਦਾ ਪੜ੍ਹਨਾ ਵੀ ਸਾਰਾ ਕੁਛ। ਹੁਣ ਬੱਚੇ ਸਕੂਲੋਂ ਆਏ ਆ, ਥੋੜ੍ਹਾ ਬਹੁਤਾ ਖਾਧਾ ਪੀਤਾ, ਟਿਊਸ਼ਨ ਉੱਠ ਗਏ, ਇੱਕ ਟਿਊਸ਼ਨ ਆਏ, ਦੂਜੀ ਟਿਊਸ਼ਨ ਉੱਠ ਗਏ, ਅਤੇ ਬੱਚਿਆਂ ਨੂੰ ਆਪਦੇ ਆਪ ਲਈ ਫੁਰਸਤ ਨਹੀਂ।
ਹੂੰ। ਹੂੰ।
ਅਤੇ ਇਸ ਕਰਕੇ ਕੁਛ ਮਤਲਬ ਆਹ ਇੰਟਰਨੈਟ, ਮੋਬਾਈਲ ਫੋਨ ਥੋੜ੍ਹਾ ਜਿਹਾ ਸਾਰਾ ਬੱਚਿਆਂ ਨੂੰ ਉੱਧਰ ਥੋੜ੍ਹਾ ਬਿਜੀ ਰਹਿਣ ਲੱਗ ਗਏ ਅਤੇ ਇਸ ਪਾਸੇ ਨੂੰ ਟੁੱਟ ਗਏ।
ਹੂੰ।
ਹਾਂ।
ਕੀ ਤੁਸੀਂ ਕੀ ਸੋਚਦੇ ਹੋ ਵੀ ਜੇ ਆਪਾਂ ਲੋਕ ਗੀਤਾਂ ਨੂੰ ਬਚਾਵਾਂਗੇ, ਕਿਵੇਂ ਬਚਾ ਸਕਦੇ ਹਾਂ? ਜਿਵੇਂ ਕਿਤਾਬਾਂ 'ਚ ਉਹਨਾਂ ਨੂੰ ਲਿਖ ਕੇ ਰੱਖ ਕੇ ਸੰਭਾਲਿਆ ਸੰਭਾਲ ਕੇ ਬਚਾਏ ਜਾ ਸਕਦੇ ਆ ਜਾਂ ਇਹਨਾਂ ਦੀ ਰਿਕਾਰਡਿੰਗ ਕੀਤੀ ਹੋਵੇ ਤਾਂ ਬਚ ਸਕਦੇ ਆ?
ਹਾਂ, ਲਿਖ ਕੇ ਤਾਂ ਦਲਜੀਤ ਉਹ ਕਿਤਾਬ ਲਿਖੀ, ਅੱਜ ਕੱਲ੍ਹ ਬੱਚੇ ਪੜ੍ਹਦੇ ਬਹੁਤ ਘੱਟ ਆ, ਕਿਤਾਬਾਂ ਦਾ ਬੱਚਿਆਂ ਨੂੰ ਬਹੁਤ ਘੱਟ ਦਿਲਚਸਪੀ ਹੈ ਪੜ੍ਹਨ ਦੀ।
ਹੂੰ।
ਇਸ ਕਰਕੇ ਆਪਾਂ ਮਤਲਬ ਜਿਵੇਂ ਰਿਕਾਰਡ ਕਰਕੇ ਤਾਂ ਬੱਚੇ ਸੁਣਦੇ ਆ, ਉਸ ਨੂੰ ਚੀਜ਼ ਨੂੰ ਆਪਾਂ ਵਾਰ ਵਾਰ ਸੁਣ ਵੀ ਸਕਦੇ ਹਾਂ ਅਤੇ ਸਿੱਖ ਵੀ ਸਕਦੇ ਹਾਂ, ਹੈ ਨਾ।
ਹੂੰ।
ਹਾਂ, ਮਤਲਬ ਬਹੁਤ ਹਾਂ।
ਮੈਂ ਵੀ ਤੁਹਾਡੇ ਤੋਂ ਬਹੁਤ ਗੀਤ ਸਿੱਖਿਆ ਜਿਹੜੇ ਪੁਰਾਣੇ ਆ। ਤੁਸੀਂ ਕਈ ਵਾਰੀ ਸਾਨੂੰ ਦੋਨਾਂ ਨੂੰ ਇਕੱਠੇ ਗਾਉਂਦਿਆਂ ਹੋਇਆਂ ਦੇਖਿਆ ਹੋਵੇਗਾ randhawa paramjit channel ਤੇ।
ਹਮ,
ਤੇ ਮੈਂ ਜਦੋਂ ਮੈਂ ਤੁਹਾਡੇ ਨਾਲ ਗਾਉਂਦੀ ਹਾਂ, ਤੁਸੀਂ ਕਿਵੇਂ ਮਹਿਸੂਸ ਕਰਦੇ ਹੋ?
ਮੈਨੂੰ ਬਹੁਤ ਵਧੀਆ ਲੱਗਦਾ। ਇੱਕ ਤਾਂ ਮੈਨੂੰ ਸਹਾਰਾ ਜਿਹਾ ਮਿਲ ਜਾਂਦਾ, ਜਿਵੇਂ ਮੈਂ ਹੁਣ ਇਕੱਲੀ ਦਾ ਮੇਰਾ ਸਾਹ ਚੜ੍ਹ ਜਾਂਦਾ ਵਾ। ਅਤੇ ਇੱਕ ਜਿਹੜੇ ਲੋਕ ਗੀਤ ਆ ਹਮੇਸ਼ਾ ਇਹ ਦੋ ਜਾਣੇ ਗਾਉਣ ਤਾਂ ਹੀ ਵਧੀਆ ਲੱਗਦੇ ਆ।
ਹੂੰ।
ਇਕੱਲਾ ਗਾਉਂਦਾ ਤਾਂ ਉਹ ਗੱਲ ਨਹੀਂ ਬਣਦੀ, ਭਾਵੇਂ ਕਿਵੇਂ ਵੀ ਲੋਕ ਗੀਤ ਹਮੇਸ਼ਾ ਰਲ ਕੇ ਦੋ ਜਣਿਆਂ ਦੀ ਆਵਾਜ਼ 'ਚ ਹੀ ਗਾਉਣੇ ਵਧੀਆ ਲੱਗਦੇ ਆ।
ਹੂੰ। ਇਹ ਯੂਨੀਵਰਸਿਟੀ ਦੇ ਜਿਹੜੇ ਯੂਥ ਫੈਸਟੀਵਲ ਹੁੰਦੇ ਆ, ਉਹਦੇ 'ਚ ਵੀ ਤਿੰਨ ਕੁੜੀਆਂ ਜਾਂ ਵਾਰੀ ਲੈਣ ਵਾਲੇ ਵੀ ਹੁੰਦੇ ਆ, ਕਿਉਂਕਿ ਇਹਦੇ ਨਾਲ ਕੀ ਆ, ਜਦੋਂ ਲੰਮੀ ਹੇਕ ਲਾਈ ਜਾਂਦੀ ਆ, ਉਹ ਕਾਫੀ ਜ਼ੋਰ ਲੱਗਦਾ ਅਤੇ ਇਹਦੇ ਨਾਲ ਕੋਈ ਕਿਸੇ ਸਾਜ਼ ਦੀ ਸਹਾਰਾ ਨਹੀਂ ਲਿਆ ਜਾਂਦਾ।
ਹੂੰ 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 ਹੂੰ
ਤਾਂ ਇਸ ਕਰਕੇ ਜਿਹੜੇ ਲੋਕ ਗੀਤ ਆ, ਉਹ ਦੋ ਜਾਣੇ ਗਾਉਂਦੇ ਆ ਤਾਂ ਜ਼ਿਆਦਾ ਵਧੀਆ ਲੱਗਦਾ ਹੁੰਦਾ। ਅਤੇ ਮੈਨੂੰ ਵੀ ਬੜੀ ਖੁਸ਼ੀ ਹੁੰਦੀ ਹੈ ਜਦੋਂ ਤੁਸੀਂ ਮੇਰੇ ਨਾਲ ਆ ਕੇ ਗਾਉਂਦੇ ਹੋ।
ਹੂੰ।
ਅਤੇ ਅਸੀਂ ਗੁਆਂਢ 'ਚ ਰਹਿੰਦੇ ਹਾਂ ਅਤੇ ਹਰ ਐਤਵਾਰ ਹੁਣ randhawa paramjit channel 'ਤੇ ਤੁਸੀਂ ਸੁਣ ਸਕਦੇ ਹੋ ਸਾਡੇ ਗਾਏ ਹੋਏ ਗੀਤ। ਅਤੇ ਆਪਾਂ ਜਾਂਦੇ ਜਾਂਦੇ ਮਤਲਬ ਤੁਸੀਂ ਇੱਕ ਸੰਦੇਸ਼ ਦੇਣਾ ਚਾਹੋਗੇ ਵੀ ਜਿਹੜਾ ਲੋਕ ਗੀਤ ਆ ਉਹਨਾਂ ਨੂੰ ਤੁਸੀਂ ਇੰਨਾ ਪਿਆਰ ਕਰਦੇ ਹੋ, ਤੁਸੀਂ ਕੀ ਚਾਹੁੰਦੇ ਹੋ ਵੀ ਸੁਪਨਾ ਮਤਲਬ ਤੁਹਾਡਾ ਕੀ ਆ ਵੀ ਆਉਣ ਵਾਲੇ ਭਵਿੱਖ ਵਿੱਚ ਜਿਹੜੇ ਬੱਚੇ ਆ ਲੋਕ ਗੀਤ ਆ ਉਹਨਾਂ ਨੂੰ ਉਹਨਾਂ ਤੱਕ ਪਹੁੰਚਣ?
ਗੀਤ ਹਾਂ। ਹਾਂ, ਇਹ ਤਾਂ ਮਤਲਬ ਹੁਣ ਜਿਵੇਂ ਥੋੜ੍ਹਾ ਜਿਹਾ ਬੱਚਿਆਂ ਦਾ ਰੁਝਾਨ ਹੋਇਆ, ਹੁਣ ਥੋੜ੍ਹਾ ਜਿਹਾ ਅੱਗੇ ਨੂੰ ਵੱਧ ਰੁਝਾਨ ਹੋਇਆ, ਬੱਚੇ ਗਾਉਂਦੇ ਆ।
ਹੂੰ।
ਹੁਣ ਆਪਾਂ ਆਮ ਹੀ ਚੈਨਲਾਂ 'ਤੇ ਦੇਖਦੇ ਹਾਂ।
ਹੂੰ।
ਅਤੇ ਇਸ ਕਰਕੇ ਵੀ ਮੈਂ ਮੈਨੂੰ ਵੀ ਇਉਂ ਆ ਵੀ ਜੇ ਆਪਾਂ ਗਾਵਾਂਗੇ, ਬੱਚਿਆਂ ਨੂੰ ਸ਼ੌਕ ਹੁੰਦਾ, ਆਪਣੇ ਘਰਾਂ 'ਚ ਆਪਾਂ ਗਾਉਂਦੇ ਹਾਂ, ਬੱਚਿਆਂ ਦੇ ਥੋੜ੍ਹਾ ਮਨ 'ਚ ਜਿਵੇਂ ਆਪਾਂ ਵੀ ਤਾਂ ਇੱਦਾਂ ਹੀ ਸਿੱਖੇ ਹਾਂ, ਆਪਾਂ ਕਿਹੜਾ ਕੋਈ ਇਹਨਾਂ ਦੀ ਟ੍ਰੇਨਿੰਗ ਲਈ, ਕੁਛ ਨਹੀਂ ਲਿਆ ਗਾ।
ਹੂੰ। ਹੂੰ।
ਅਤੇ ਇਸ ਕਰਕੇ ਜੇ ਆਪਾਂ ਇਹ ਚੀਜ਼ ਨੂੰ ਅੱਗੇ ਲਿਜਾਵਾਂਗੇ, ਗਾਉਂਦੇ ਰਵਾਂਗੇ, ਤਾਂ ਇਹ ਚੀਜ਼ ਅੱਗੇ ਵੱਧਦੀ ਜਾਊਗੀ, ਹੈ ਨਾ। ਹਾਂ।
ਦਰਸ਼ਕੋ, ਅਸੀਂ ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ ਅਤੇ ਨਾਲ ਨਾਲ ਇੱਕ ਜਿਹੜਾ ਤੁਹਾਨੂੰ ਇਹ ਇਹ ਵੀ ਕਹਿਣਾ ਚਾਹਾਂਗੇ ਕਿ ਜਿਹੜਾ ਅਸੀਂ ਗਿੱਧੇ ਦਾ ਵੀ ਅਤੇ ਲੋਕ ਗੀਤਾਂ ਦਾ ਵੀ ਆਉਣ ਵਾਲੇ ਸਮੇਂ 'ਚ ਹਰਬੰਸ ਵਿਰਾਸਤ ਅਕੈਡਮੀ ਐਂਡ ਵੈਲਨੈਸ ਸੈਂਟਰ ਜਿਹੜਾ ਜਿਸ ਦਾ ਕਿ ਯੂਟਿਊਬ ਚੈਨਲ ਹੈ ਹਰਬੰਸ ਅਕੈਡਮੀ ਪੰਜਾਬੀ ਦੇ ਨਾਮ 'ਤੇ, ਉਹਦੇ 'ਤੇ ਗਿੱਧੇ ਦੀਆਂ ਵੀਡੀਓਜ਼ ਵੀ ਪਾਵਾਂਗੇ ਅਤੇ ਨਾਲ ਗਿੱਧੇ ਦੇ ਬਾਰੇ 'ਚ ਦੱਸਾਂਗੇ ਵੀ, ਲੋਕ ਗੀਤਾਂ ਬਾਰੇ ਵੀ ਦੱਸਾਂਗੇ। ਅਤੇ ਇਸੇ ਤਰ੍ਹਾਂ ਹੀ ਤੁਹਾਨੂੰ ਕਿਸੇ ਨਾ ਕਿਸੇ ਜਿਹੜਾ ਜਿਹੜਾ ਲੋਕ ਗੀਤਾਂ ਨੂੰ ਪਿਆਰ ਕਰਦੇ ਆ ਉਹਨਾਂ ਬਾਰੇ ਮਿਲਾਉਂਦੇ ਵੀ ਰਹਾਂਗੇ। ਇਹ ਜ਼ਰੂਰੀ ਨਹੀਂ ਹੁੰਦਾ ਕਿ ਜਿਹੜੀਆਂ ਸਾਡੀਆਂ ਨਾਨੀਆਂ, ਦਾਦੀਆਂ, ਮਾਵਾਂ ਸੀਗੀਆਂ, ਉਹ ਕਿਸੇ ਉਹਨਾਂ ਨੂੰ ਸਟੇਜ ਦੀ ਲੋੜ ਹੁੰਦੀ ਆ। ਹੁਣ ਸਾਡੇ ਕੋਲ ਸਟੇ ਸਟੇਜ ਮਤਲਬ ਕਹਿਣ ਦਾ ਪਲੈਟਫਾਰਮ ਦੀ ਲੋੜ ਹੁੰਦੀ ਸੀ, ਉਹ ਜਿਹੜਾ ਆਪਣੇ ਆਪ ਹੀ ਮਾਹੌਲ ਸਿਰਜ ਲੈਂਦੀਆਂ ਸੀ। ਤਾਂ ਜੇ ਆਪਾਂ ਹੁਣ ਨਾ ਸੰਭਾਲੇ ਇਹ ਲੋਕ ਗੀਤ ਤਾਂ ਆਉਣ ਵਾਲੀਆਂ ਪੀੜ੍ਹੀਆਂ ਸਾਨੂੰ ਦੋਸ਼ੀ ਠਹਿਰਾਉਣਗੀਆਂ ਕਿ ਅਸੀਂ ਸਾਡੇ ਕੋਲੇ ਸੰਚਾਰ ਦੇ ਸਾਧਨ ਸੀ, ਸਾਡੇ ਕੋਲ ਇੰਨਾ ਐਫਰਟ ਕਰ ਸਕਦੇ ਸੀ, ਅਸੀਂ ਕਿਉਂ ਨਹੀਂ ਸੰਭਾਲੇ। ਠੀਕ ਆ, ਔਖਾ ਲੱਗਦਾ ਸਾਨੂੰ ਆਪਣੇ ਸਮੇਂ ਵਿੱਚੋਂ ਸਮਾਂ ਕੱਢਣਾ, ਪਰ ਅਸੀਂ ਆਪਣੇ ਬੱਚਿਆਂ ਵਾਸਤੇ, ਆਪਣੇ ਆਉਣ ਵਾਲੇ ਫਿਊਚਰ ਵਾਸਤੇ ਇਹ ਲੋਕ ਗੀਤਾਂ ਨੂੰ ਸੰਭਾਲ ਕੇ ਰੱਖਾਂਗੇ ਅਤੇ ਜਿੰਨਾ ਕੁ ਵੀ ਹੋ ਸਕਦਾ ਹੋਇਆ ਮੈਂ ਆਪਣੇ ਵੱਲੋਂ ਅਤੇ ਪਰਮਜੀਤ ਮੈਡਮ ਵੱਲੋਂ ਵੀ ਤੁਹਾਡਾ ਧੰਨਵਾਦ ਕਰਦੀ ਹਾਂ ਸੁਣਨ ਵਾਸਤੇ ਅਤੇ ਅਗਲੇ ਹਫ਼ਤੇ ਫਿਰ ਮਿਲਦੇ ਹਾਂ। ਤਦ ਤੱਕ ਦੇ ਲਈ ਇਜਾਜ਼ਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਸੀਂ ਪਰਮਜੀਤ ਮੈਡਮ ਦੇ ਜੀਵਨ ਬਾਰੇ ਅਤੇ ਉਹਨਾਂ ਦਾ ਗੀਤਾਂ ਨਾਲ ਪਿਆਰ ਸੁਣਿਆ ਅਤੇ ਅੱਜ ਅਸੀਂ ਇਸ ਇੰਟਰਵਿਊ ਨੂੰ ਇੱਕ ਲੋਕ ਗੀਤ ਨਾਲ ਹੀ ਸਮਾਪਤ ਕਰ ਰਹੇ ਹਾਂ। ਹਾਂਜੀ।
ਸਿਰ ਸੋਨੇ ਦੀ ਮਟਕੀ ਵੇ, ਵੇ ਵੇਚਾਂ ਦੁੱਧ ਦਹੀਂ, ਵੇ ਵੇਚਾਂ ਦੁੱਧ ਦਹੀਂ, ਖੜੀ ਵਾਜਾਂ ਮਾਰਾਂ ਵੇ, ਭੁੱਲ ਗਈਆਂ ਬੁਰਜ ਗਲੀ ਖੜੀ ਵਾਜਾਂ ਮਾਰਾਂ ਵੇ, ਭੁੱਲ ਗਈਆਂ ਬੁਰਜ ਗਲੀ, ਤੇਰਾ ਲੱਖਾਂ ਦਾ ਚੀਰਾ ਵੇ, ਮਾਵੇ ਦੀ ਜੜਿਤ ਜੜੀ, ਤੇਰਾ ਲੱਖਾਂ ਦਾ ਚੀਰਾ ਵੇ, ਮਾਵੇ ਦੀ ਜੜਿਤ ਜੜੀ, ਤੇਰੀ ਲੱਖਾਂ ਦੀ ਕਲੰਗੀ ਵੇ, ਹੀਰਿਆਂ ਜੜਿਤ ਜੜੀ, ਤੇਰੀ ਲੱਖਾਂ ਦੀ ਕਲੰਗੀ ਵੇ, ਹੀਰਿਆਂ ਦੀ ਜੜਿਤ ਜੜੀ, ਤੇਰਾ ਲੱਖਾਂ ਦਾ ਸਿਹਰਾ ਵੇ, ਮੋਤੀਆਂ ਜੜਿਤ ਜੜੀ ਤੇਰਾ ਲੱਖਾਂ ਦਾ ਸਿਹਰਾ ਵੇ। ਮੋਤੀਆਂ ਜੜਿਤ ਜੜੀ ਤੇਰਾ ਲੱਖਾਂ ਦਾ ਕੁੜਤਾ ਵੇ। ਬਟਨਾਂ ਦੀ ਜੜਿਤ ਜੜੀ ਤੇਰਾ ਲੱਖਾਂ ਦਾ ਕੁੜਤਾ ਵੇ। ਬਟਨਾਂ ਦੀ ਜੜਿਤ ਜੜੀ ਤੇਰਾ ਲੱਖਾਂ ਦੀ ਜੁੱਤੀ ਵੇ। ਤਿੱਲੇ ਦੀ ਜੜਿਤ ਜੜੀ ਤੇਰੀ ਲੱਖਾਂ ਦੀ ਜੁੱਤੀ ਵੇ। ਤਿੱਲੇ ਦੀ ਜੜਿਤ ਜੜੀ ਖੜੀ ਵਾਜਾਂ ਮਾਰਾਂ ਵੇ। ਭੁੱਲ ਗਈਓ ਬੁਰਜ ਗਲੀ ਖੜੀ ਵਾਜਾਂ ਮਾਰਾਂ ਵੇ। ਭੁੱਲ ਗਈਓ ਬੁਰਜ ਗਲੀ ਸਿਰ ਸੋਨੇ ਦੀ ਮਟਕੀ ਵੇ। ਵੇ ਵੇਚਾਂ ਦੁੱਧ ਦਹੀਂ ਵੇ ਵੇਚਾਂ ਦੁੱਧ ਦਹੀਂ ਖੜੀ ਵਾਜਾਂ ਮਾਰਾਂ ਵੇ। ਭੁੱਲ ਗਈਓ ਬੁਰਜ ਗਲੀ।